ਤੁਸੀਂ ਸਕਿਉਰ ਕਰਕੇ ਟਰੱਕ ਲੰਘਾਓਗੇ? ਕੀ ਅਧਿਕਾਰ ਹੈ ਤੁਹਾਡੇ ਕੋਲ? ਤੁਹਾਡੀ ਵੀਡੀਓ ਹੈ ਸਾਡੇ ਕੋਲੇ।
ਮੇਰੀ ਗੱਡੀ ਖੜੀ ਆ, ਵੀਡੀਓ।
ਵੀਡੀਓ ਤੇਰੀ ਵੀਡੀਓ ਬਾਈ ਜੀ ਮੇਰੇ ਕੋਲੇ, ਤੇਰੀ ਵੀਡੀਓ ਹੈ ਮੇਰੇ ਕੋਲੇ।
ਤੇ ਫਿਰ ਕੀ, ਪੰਜ ਵਾਰੀ ਬਣਾ ਲਾ ਯਾਰ।
ਕੀ ਗੱਲ ਹੈ ਫਿਰ ਇਹ? ਹਾਂ, ਇੱਥੋਂ ਦੀ ਟਰੱਕ ਨਹੀਂ ਲੰਘਣੇ।
ਹੁਣੇ ਬਣਾ ਲਾ।
ਤੇਰੀ ਕੀ ਜ਼ਿੰਮੇਵਾਰੀ ਹੈ ਬਾਈ ਜੀ?
ਜ਼ਿੰਮੇਵਾਰੀ ਆ।
ਤੇਰੀ ਕੀ ਜ਼ਿੰਮੇਵਾਰੀ ਹੈ? ਤੂੰ ਟਰੱਕ ਲੰਘਾ ਦੇਗਾ?
ਕੋਈ ਨਹੀਂ ਯਾਰ, ਤੇਰੇ ਕੋਲ ਰੱਖੀ ਰੱਖ।
ਤੇਰੀ ਕੀ ਜ਼ਿੰਮੇਵਾਰੀ ਮਲਕੀਤ ਸਿੰਘ ਜੀ?
ਰੱਖੀ ਰੱਖ ਯਾਰ, ਜੇ ਤੇਰੇ ਤੇ
ਕਿਵੇਂ ਲੰਘਾ ਸਕਦਾ ਤੂੰ ਟਰੱਕ? ਤੂੰ ਟਰੱਕ ਕਿਵੇਂ ਲੰਘਾ ਸਕਦਾ?
ਆ ਪੁੱਛ ਕੇ ਨਹੀਂ ਦੇਣਾ ਪਰਚਾ।
ਚੱਲ ਫਿਰ ਲੰਘਾ ਤੂੰ, ਲੰਘਾ ਹੁਣ, ਲਾ ਗੱਡੀ ਲੰਘਾ। ਲੰਘਾ ਤੂੰ। ਪੁਲਿਸ 'ਚ ਹੀ ਰਹਿੰਦੇ ਅਸੀਂ, ਸਾਰੀ ਦਿਹਾੜੀ ਇਹੀ ਕੰਮ ਹੀ ਕਰਦੇ ਆਂ। ਹਾਂ, ਲੰਘਾ ਹੁਣ, ਲਾ ਤੂੰ ਸਪੋਰਟ ਕਰਕੇ ਲੰਘਾ। ਮਲਕੀਤ ਸਿੰਘ ਜੀ, ਸਾਨੂੰ 13 ਤਰੀਕ ਤੋਂ ਅਸੀਂ ਉੱਥੇ ਬੈਠੇ ਆਂ, 6 ਮਹੀਨੇ ਹੋ ਗਏ ਸਾਨੂੰ। ਤੁਹਾਡੇ ਵਰਗੇ ਬੜੇ ਵੱਡੇ ਵੱਡੇ ਸਾਡੇ ਕੋਲੇ ਅਫਸਰ ਆਏ, ਉਹਨਾਂ ਨੇ ਇਹ ਕਹੀ ਜਾ ਕੇ ਪ੍ਰਧਾਨ ਮੰਤਰੀ ਦੇ ਅੱਗੇ ਧਰਨਾ ਲਾਓ। ਕਦੇ ਧਰਨੇ ਪ੍ਰਧਾਨ ਮੰਤਰੀ ਦੇ ਡੀਸੀਆਂ ਦੇ ਦਫ਼ਤਰਾਂ ਮੂਹਰੇ ਨਹੀਂ ਲੱਗਦੇ ਹੁੰਦੇ। ਜਿੱਥੇ ਨੁਕਸਾਨ ਹੁੰਦਾ ਉੱਥੇ ਧਰਨੇ ਲੱਗਦੇ ਹੁੰਦੇ ਆ। ਠੀਕ ਹੈ ਨਾ ਗੱਲ? ਤੁਹਾਡੇ ਕੋਲੇ ਕੀ ਅਧਿਕਾਰ ਹੈ ਵੀ ਡੀਸੀ ਦੇ ਧਰਨਾ ਲਾਓ ਜਾ ਕੇ? ਇਹ ਅਧਿਕਾਰ ਕਰੋਗੇ ਡੀਸੀ ਨਾਲ ਇਹ ਗੱਲ ਜਾ ਕੇ ਵੀ ਡੀਸੀ ਦੇ, ਤੁਸੀਂ ਸਾਨੂੰ ਫੋਰਸ ਕਰਦੇ ਹੋ ਡੀਸੀ ਦੇ ਧਰਨਾ ਲਾਉਣ ਨੂੰ? ਤੁਸੀਂ ਫੋਰਸ ਕਰਦੇ ਹੋ ਸਾਨੂੰ?
ਕਰਨ ਵਾਲੀ ਗੱਲ ਨਹੀਂ ਆ।
ਹਾਂ, ਡੀਸੀ ਦਾ ਧਰਨਾ ਲਾਓ ਜਾ ਕੇ।
ਤੁਸੀਂ ਵੀ ਕਹਿ ਰਹੇ ਸਾਡੀ ਨਹੀਂ ਸੁਣੀ, ਤੇ ਉਹਨਾਂ ਕੋਲ ਜਾਓ, ਟੇਬਲ ਟਾਕ ਗੱਲ ਹੋਵੇਗੀ, ਟੇਬਲ ਟਾਕ ਗੱਲ ਹੋਵੇਗੀ ਭਾਊ, ਟੇਬਲ ਟਾਕ ਗੱਲ।
ਤੁਸੀਂ ਫੋਰਸ ਨਹੀਂ ਕਰ ਸਕਦੇ ਸਾਨੂੰ ਵੀ ਇੱਥੇ ਧਰਨਾ ਲਾਓ, ਇੱਥੇ ਨਾ ਲਾਓ।
ਕਰੂਗਾ ਨਾ ਕਿਸੇ ਨੇ ਕੀਤਾ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਤੁਸੀਂ ਗੱਡੀ ਸਕਿਉਰ ਕਰਕੇ ਅੱਗੇ ਲਿਆਉਣੇ ਹੋ, ਕੀ ਗੱਲ ਵੀ ਤੁਸੀਂ ਗੁੰਡਾਗਰਦੀ ਕਰਾਉਣੇ ਹੋ ਸਾਡੇ ਨਾਲ? ਸਾਡਾ ਕੋਈ ਬੱਚਾ ਮਰ ਗਿਆ, ਭਰ ਦੋਗੇ ਤੁਸੀਂ?
ਸਕੂਲ ਵੈਨਾਂ ਦੇ ਟਾਈਮ।
ਤੁਸੀਂ ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਸਾਨੂੰ ਲਿਖ ਕੇ ਦਿਓ, ਸਾਡਾ ਬੱਚਾ ਮਰ ਗਿਆ ਕੋਈ, ਭਰੋਗੇ ਤੁਸੀਂ? ਦਿਓ ਲਿਖ ਕੇ, ਦਿਓ ਲਿਖ ਕੇ ਸਾਨੂੰ। ਹਾਂ, ਦਿਓ, ਸਾਡਾ ਬੱਚਾ ਮਰ ਗਿਆ ਕੱਲ੍ਹ ਨੂੰ ਡਾਕਟਰ ਲਿਆ ਕੇ, ਭਰੋਗੇ ਤੁਸੀਂ?
ਜਾਨੀ ਮਾਲੀ ਨੁਕਸਾਨ ਹੁੰਦਾ, ਤੁਸੀਂ ਜ਼ਿੰਮੇਵਾਰ ਹੋ।
ਲਿਖ ਕੇ ਦਿਓ, ਲਿਖ ਕੇ ਦਿਓ। ਇਹ ਗੁੰਡਾਗਰਦੀ ਨਹੀਂ ਚੱਲਣੀ, ਇਹ ਪੁਲਿਸ ਦੀ ਗੁੰਡਾਗਰਦੀ ਹੈ। ਅਸੀਂ ਨਹੀਂ ਚੱਲਣ ਦੇਣੀ ਗੁੰਡਾਗਰਦੀ ਪੁਲਿਸ ਦੀ।
ਤੁਹਾਨੂੰ ਲੱਗਦੀ ਤਾਂ
ਹਾਂ, ਗੁੰਡਾਗਰਦੀ ਕਰਦੇ ਹੋ ਤੁਸੀਂ ਸਾਡੇ ਨਾਲ।
ਡੀਸੀ ਸਾਹਿਬ ਨੇ ਉਦੋਂ ਜ਼ਬਾਨੀ ਕਲਾਮੀ ਕਹਿਤਾ ਵੀ ਤੁਸੀਂ ਚੱਲਣ ਦਿਓ, ਚੱਲਣਗੇ। ਸਾਨੂੰ
ਤੁਸੀਂ ਦਿਓ ਲਿਖ ਕੇ, ਲਿਖ ਕੇ ਦਿਓ। ਮੰਤਰੀ ਜੀ, ਤੁਸੀਂ ਸਾਡੇ ਹੋ ਅਫਸਰ, ਲਿਖ ਕੇ ਦਵਾਓ ਸਾਨੂੰ। ਸਾਡਾ ਕੱਲ੍ਹ ਨੂੰ ਬੱਚਾ ਮਰ ਗਿਆ, ਮਲਕੀਤ ਸਿੰਘ ਜੀ ਭਰਨਗੇ।
ਮਲਕੀਤ ਸਿੰਘ ਜ਼ਿੰਮੇਵਾਰ ਨੇ।
ਭਰੋਗੇ?
ਜਾਨੀ ਮਾਲੀ
ਭਰੋਗੇ ਹੁਣੇ?
ਲਿਖ ਕੇ ਦਿਓ, ਪਿੰਡ ਦਾ ਜੇ ਕੋਈ ਮੁੱਦਾ ਖੜਾ ਹੋ ਜਾਏ ਬਾਅਦ ਚ, ਅਸੀਂ ਜ਼ਿੰਮੇਵਾਰ ਹਾਂ।
ਹੁਣੇ ਚਲਾ ਦਿਓ।
ਤੁਸੀਂ ਲਿਖ ਕੇ ਦਿਓ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਅਸੀਂ ਜ਼ਿੰਮੇਵਾਰ
ਹਾਂ। ਸਾਡੇ ਅਫਸਰ ਹੋ। ਬਣਾਓ, ਬਣਾਓ। ਪਰਚਾ ਦਿਓ ਮੇਰੇ ਤੇ, ਮੈਨੂੰ ਅੰਦਰ ਕਰੋ।
ਦੇ ਦਿਆਂਗੇ ਵੀਰ, ਜੇ ਲੋੜ ਪਈ ਤਾਂ।
ਯਾਰ, ਤੁਹਾਡੇ ਕੋਲੇ ਕੀ ਅਧਿਕਾਰ ਹੈ? ਤੁਸੀਂ ਸਕਿਉਰ ਕਰਕੇ ਟਰੱਕ ਲੰਘਾਓਗੇ? ਕੀ ਅਧਿਕਾਰ ਹੈ ਤੁਹਾਡੇ ਕੋਲ? ਤੁਹਾਡੀ ਵੀਡੀਓ ਹੈ ਸਾਡੇ ਕੋਲੇ।
ਮੇਰੀ ਗੱਡੀ ਖੜੀ ਆ, ਵੀਡੀਓ।
ਵੀਡੀਓ ਤੇਰੀ ਵੀਡੀਓ ਬਾਈ ਜੀ ਮੇਰੇ ਕੋਲੇ, ਤੇਰੀ ਵੀਡੀਓ ਹੈ ਮੇਰੇ ਕੋਲੇ।
ਤੇ ਫਿਰ ਕੀ, ਪੰਜ ਵਾਰੀ ਬਣਾ ਲਾ ਯਾਰ।
ਕੀ ਗੱਲ ਹੈ ਫਿਰ ਇਹ? ਹਾਂ, ਇੱਥੋਂ ਦੀ ਟਰੱਕ ਨਹੀਂ ਲੰਘਣੇ।
ਹੁਣੇ ਬਣਾ ਲਾ।
ਤੇਰੀ ਕੀ ਜ਼ਿੰਮੇਵਾਰੀ ਹੈ ਬਾਈ ਜੀ?
ਜ਼ਿੰਮੇਵਾਰੀ ਆ।
ਤੇਰੀ ਕੀ ਜ਼ਿੰਮੇਵਾਰੀ ਹੈ? ਤੂੰ ਟਰੱਕ ਲੰਘਾ ਦੇਗਾ?
ਕੋਈ ਨਹੀਂ ਯਾਰ, ਤੇਰੇ ਕੋਲ ਰੱਖੀ ਰੱਖ।
ਤੇਰੀ ਕੀ ਜ਼ਿੰਮੇਵਾਰੀ ਮਲਕੀਤ ਸਿੰਘ ਜੀ?
ਰੱਖੀ ਰੱਖ ਯਾਰ, ਜੇ ਤੇਰੇ ਤੇ
ਕਿਵੇਂ ਲੰਘਾ ਸਕਦਾ ਤੂੰ ਟਰੱਕ? ਤੂੰ ਟਰੱਕ ਕਿਵੇਂ ਲੰਘਾ ਸਕਦਾ?
ਆ ਪੁੱਛ ਕੇ ਨਹੀਂ ਦੇਣਾ ਪਰਚਾ।
ਚੱਲ ਫਿਰ ਲੰਘਾ ਤੂੰ, ਲੰਘਾ ਹੁਣ, ਲਾ ਗੱਡੀ ਲੰਘਾ।
ਲੰਘਾ ਤੂੰ। ਪੁਲਿਸ ਕੀ ਰਹਿੰਦੇ ਅਸੀਂ, ਸਾਰੀ ਦਿਹਾੜੀ ਇਹੀ ਕੰਮ ਹੀ ਕਰਦੇ ਆ। ਹਾਂ, ਲੰਘਾ ਹੁਣ ਲਾ ਤੂੰ ਸਪੋਰਟ ਕਰਕੇ ਲੰਘਾ। ਮਲਕੀਤ ਸਿੰਘ ਜੀ, ਸਾਨੂੰ 13 ਤਰੀਕ ਤੋਂ ਅਸੀਂ ਉੱਥੇ ਬੈਠੇ ਆ, 6 ਮਹੀਨੇ ਹੋ ਗਏ ਸਾਨੂੰ। ਤੁਹਾਡੇ ਵਰਗੇ ਬੜੇ ਵੱਡੇ ਵੱਡੇ ਸਾਡੇ ਕੋਲੇ ਅਫਸਰ ਆਏ, ਉਹਨਾਂ ਨੇ ਇਹ ਕਹੀ ਜਾ ਕੇ ਪ੍ਰਧਾਨ ਮੰਤਰੀ ਦੇ ਅੱਗੇ ਧਰਨਾ ਲਾਓ। ਕਦੇ ਧਰਨੇ ਪ੍ਰਧਾਨ ਮੰਤਰੀ ਦੇ ਡੀਸੀਆਂ ਦੇ ਦਫ਼ਤਰਾਂ ਮੂਹਰੇ ਨਹੀਂ ਲੱਗਦੇ ਹੁੰਦੇ। ਜਿੱਥੇ ਨੁਕਸਾਨ ਹੁੰਦਾ ਉੱਥੇ ਧਰਨੇ ਲੱਗਦੇ ਹੁੰਦੇ ਆ। ਠੀਕ ਹੈ ਨਾ ਗੱਲ? ਤੁਹਾਡੇ ਕੋਲੇ ਕੀ ਅਧਿਕਾਰ ਹੈ ਵੀ ਡੀਸੀ ਦੇ ਧਰਨਾ ਲਾਓ ਜਾ ਕੇ? ਇਹ ਅਧਿਕਾਰ ਕਰੋਗੇ ਡੀਸੀ ਨਾਲ ਇਹ ਗੱਲ ਜਾ ਕੇ ਵੀ ਡੀਸੀ ਦੇ ਤੁਸੀਂ ਸਾਨੂੰ ਫੋਰਸ ਕਰਦੇ ਹੋ ਡੀਸੀ ਦੇ ਧਰਨਾ ਲਾਉਣ ਨੂੰ? ਤੁਸੀਂ ਫੋਰਸ ਕਰਦੇ ਹੋ ਸਾਨੂੰ?
ਕਰਨ ਵਾਲੀ ਗੱਲ ਨਹੀਂ ਆ।
ਹਾਂ, ਡੀਸੀ ਦਾ ਧਰਨਾ ਲਾਓ ਜਾ ਕੇ।
ਤੁਸੀਂ ਵੀ ਕਹਿ ਰਹੇ ਸਾਡੀ ਨਹੀਂ ਸੁਣੀ ਤੇ ਉਹਨਾਂ ਕੋਲ ਜਾਓ ਤੁਸੀਂ, ਜਾਓ, ਟੇਬਲ ਟਾਕ ਗੱਲ ਹੋਵੇਗੀ, ਟੇਬਲ ਟਾਕ ਗੱਲ ਹੋਵੇਗੀ ਭਾਊ, ਟੇਬਲ ਟਾਕ ਗੱਲ
ਤੁਸੀਂ ਫੋਰਸ ਨਹੀਂ ਕਰ ਸਕਦੇ ਸਾਨੂੰ ਵੀ ਇੱਥੇ ਧਰਨਾ ਲਾਓ, ਇੱਥੇ ਨਾ ਲਾਓ।
ਕਰੂਗਾ ਨਾ ਕਿਸੇ ਨੇ ਕੀਤਾ।
ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਇਹ ਤੁਸੀਂ ਗੱਡੀ ਸਪੋਰਟ ਕਰਕੇ ਅੱਗੇ ਲਿਆਉਣੇ ਹੋ, ਕੀ ਗੱਲ ਵੀ ਤੁਸੀਂ ਗੁੰਡਾਗਰਦੀ ਕਰਾਉਣੇ ਹੋ ਸਾਡੇ ਨਾਲ?
ਇਹਨਾਂ ਦਾ ਟਾਈਮ ਤਾਂ ਗੱਡੀ
ਸਾਡਾ ਕੋਈ ਬੱਚਾ ਮਰ ਗਿਆ, ਭਰ ਦੋਗੇ ਤੁਸੀਂ?
ਸਕੂਲ ਇਹਨਾਂ ਦਾ ਟਾਈਮ।
ਤੁਸੀਂ ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਸਾਨੂੰ ਲਿਖ ਕੇ ਦਿਓ, ਸਾਡਾ ਬੱਚਾ ਮਰ ਗਿਆ ਕੋਈ, ਭਰੋਗੇ ਤੁਸੀਂ? ਦਿਓ ਲਿਖ ਕੇ, ਦਿਓ ਲਿਖ ਕੇ ਸਾਨੂੰ। ਹਾਂ, ਦਿਓ, ਸਾਡਾ ਬੱਚਾ ਮਰ ਗਿਆ ਕੱਲ੍ਹ ਨੂੰ ਡਾਕਟਰ ਲਿਆ ਕੇ, ਭਰੋਗੇ ਤੁਸੀਂ?
ਜਾਨੀ ਮਾਲੀ ਨੁਕਸਾਨ ਹੁੰਦਾ, ਤੁਸੀਂ ਜ਼ਿੰਮੇਵਾਰ ਹੋ।
ਲਿਖ ਕੇ ਦਿਓ, ਲਿਖ ਕੇ ਦਿਓ। ਇਹ ਗੁੰਡਾਗਰਦੀ ਨਹੀਂ ਚੱਲਣੀ, ਇਹ ਪੁਲਿਸ ਦੀ ਗੁੰਡਾਗਰਦੀ ਹੈ।
ਕੋਈ
ਅਸੀਂ ਨਹੀਂ ਚੱਲਣ ਦੇਣੀ ਗੁੰਡਾਗਰਦੀ ਪੁਲਿਸ ਦੀ।
ਤੁਹਾਨੂੰ ਲੱਗਦੀ ਤਾਂ
ਹਾਂ, ਗੁੰਡਾਗਰਦੀ ਕਰਦੇ ਹੋ ਤੁਸੀਂ ਸਾਡੇ ਨਾਲ।
ਡੀਸੀ ਸਾਹਿਬ ਨੇ ਉਦੋਂ ਜ਼ਬਾਨੀ ਕਲਾਮੀ ਕਹਿਤਾ ਵੀ ਤੁਸੀਂ ਚੱਲਣ ਦਿਓ, ਚੱਲਣਗੇ ਸਾਨੂੰ।
ਤੁਸੀਂ ਦਿਓ ਲਿਖ ਕੇ, ਲਿਖ ਕੇ ਦਿਓ। ਮਨਪ੍ਰੀਤ ਜੀ, ਤੁਸੀਂ ਸਾਡੇ ਹੋ ਅਫਸਰ, ਲਿਖ ਕੇ ਦਵਾਓ ਸਾਨੂੰ। ਸਾਡਾ ਕੱਲ੍ਹ ਨੂੰ ਬੱਚਾ ਮਰ ਗਿਆ, ਮਲਕੀਤ ਸਿੰਘ ਜੀ ਭਰਨਗੇ।
ਮਲਕੀਤ ਸਿੰਘ ਜ਼ਿੰਮੇਵਾਰ ਨੇ।
ਭਰੋਗੇ?
ਜਾਨੀ ਮਾਲੀ
ਭਰੋਗੇ? ਹੁਣੇ ਚਲਾ ਦਿਓ।
ਲਿਖ ਕੇ ਦਿਓ, ਲਿਖ ਕੇ ਦਿਓ। ਪਿੰਡ ਦਾ ਜੇ ਕੋਈ ਮੁੱਦਾ ਖੜਾ ਹੋ ਜਾਏ ਬਾਅਦ ਚ ਅਸੀਂ ਜ਼ਿੰਮੇਵਾਰ ਹਾਂ।
ਹੁਣੇ ਚਲਾ ਦਿਓ।
ਤੁਸੀਂ ਲਿਖ ਕੇ ਦਿਓ ਕਿ ਜਾਨੀ ਮਾਲੀ ਨੁਕਸਾਨ ਹੁੰਦਾ, ਅਸੀਂ ਜ਼ਿੰਮੇਵਾਰ
ਹਾਂ। ਸਾਡੇ ਅਫਸਰ ਹੋ। ਬਣਾਓ, ਬਣਾਓ, ਪਰਚਾ ਦਿਓ ਮੇਰੇ ਤੇ, ਮੈਨੂੰ ਅੰਦਰ ਕਰੋ।
ਦੇ ਦਿਆਂਗੇ ਵੀਰ, ਜੇ ਲੋੜ ਪਈ ਤਾਂ।
ਯਾਰ, ਤੁਹਾਡੇ ਕੋਲੇ ਕੀ ਅਧਿਕਾਰ ਹੈ ਤੁਸੀਂ ਸਕਿਉਰ ਕਰਕੇ ਟਰੱਕ ਲੰਘਾਓਗੇ? ਕੀ ਅਧਿਕਾਰ ਹੈ ਤੁਹਾਡੇ ਕੋਲ? ਤੁਹਾਡੀ ਵੀਡੀਓ ਹੈ ਸਾਡੇ ਕੋਲੇ।
ਮੇਰੀ ਗੱਡੀ ਖੜੀ ਆ, ਵੀਡੀਓ।
ਵੀਡੀਓ ਤੇਰੀ ਵੀਡੀਓ ਬਾਈ ਜੀ ਮੇਰੇ ਕੋਲੇ, ਤੇਰੀ ਵੀਡੀਓ ਹੈ ਮੇਰੇ ਕੋਲੇ।
ਤੇ ਫਿਰ ਕੀ, ਪੰਜ ਵਾਰੀ ਬਣਾ ਲਾ ਯਾਰ।
ਕੀ ਗੱਲ ਹੈ ਫਿਰ ਇਹ? ਹਾਂ, ਇੱਥੋਂ ਦੀ ਟਰੱਕ ਨਹੀਂ ਲੰਘਣੀ।
ਹੁਣੇ ਬਣਾ ਲਾ।
ਤੇਰੀ ਕੀ ਜ਼ਿੰਮੇਵਾਰੀ ਹੈ ਬਾਈ ਜੀ?